ਦੇਖੋ, ਇਹ ਆਮ ਆਦਮੀ ਪਾਰਟੀ ਦੇ ਭਰੋਸਾ ਵਾ।
ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਲੋਕਾਂ ਨੇ ਕੰਮਾਂ ਨੂੰ ਵੋਟ ਪਾਈ ਹੈ।
ਬਹੁਤ ਵਧੀਆ ਰੁਝਾਨ ਨੇ ਜੀ, ਬਹੁਤ ਵਧੀਆ ਆਮ ਆਦਮੀ ਪਾਰਟੀ ਨੇ ਕੀਤਾ।
ਚਾਰਾਂ ਚੋਂ ਤਿੰਨ ਸੀਟਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਜਿੱਤੀ ਆ।
ਕੈਂਡੀਡੇਟ ਨੇ ਮਿਹਨਤ ਕੀਤੀ, ਪਾਰਟੀ ਨੇ ਅੱਛੇ ਕੰਮ ਕੀਤੇ, ਸਾਡੇ ਮਾਨ ਸਾਹਿਬ ਨੇ ਅੱਛੇ ਕੰਮ ਕੀਤੇ।
ਉਹ ਲੋਕਤੰਤਰ ਦੇ ਵਿੱਚ ਲੋਕਾਂ ਨੂੰ ਜੋ ਫਤਵਾ ਠੀਕ ਲੱਗਦਾ ਉਹੀ ਫਤਵਾ ਲੋਕ ਦਿੰਦੇ ਆ।
ਇਹ ਵਿਰੋਧੀਆਂ ਨੂੰ ਜਵਾਬ ਮਿਲ ਗਿਆ ਵੀ ਕੰਮ ਹੋ ਰਹੇ ਕਿ ਨਹੀਂ। ਜੇ ਕੰਮ ਹੋ ਰਹੇ ਤੇ ਲੋਕਾਂ ਨੇ ਵੋਟ ਪਾਈ, ਫਤਵਾ ਦਿੱਤਾ।
ਜਿੱਤ ਹਾਰ ਇੱਕ ਲੋਕਤੰਤਰ ਦਾ ਹਿੱਸਾ ਵਾ। ਰਾਜਾ ਵੜਿੰਗ ਹੋਵੇ ਚਾਹੇ ਕੋਈ ਹੋਵੇ, ਲੋਕਤੰਤਰ ਦਾ ਹਿੱਸਾ ਵਾ।
ਕਿ ਮੈਂ ਲਿਸਟ ਵੇਖਦਾ, ਲਿਸਟ ਦੇ ਵਿੱਚੋਂ ਉਹ ਮੈਂ ਨੰਬਰ ਕੱਢ ਕੇ ਫੋਨ ਕਰਦਾ ਕਿ ਤੁਸੀਂ ਅੱਜ ਤਹਿਸੀਲ ਗਏ ਸੀ, ਤੁਹਾਡਾ ਕੰਮ ਹੋਇਆ ਕਿ ਨਹੀਂ ਹੋਇਆ। ਜਿਹੜੇ ਜਿੱਤ ਦਾ ਜਿਹੜਾ ਸੀ ਉਹ ਲਈ ਬੈਠੇ ਸੀ ਕਿ ਇਸ ਜਿੱਤ ਸਾਡੇ ਕੋਲ ਹੈ ਜੀ, ਬਸ ਅਸੀਂ ਢੋਲ ਵਜਾਉਣੇ ਨੇ।
ਉਹਨਾਂ ਨੇ ਕਈ ਇੱਥੇ ਦੇ ਜਿਹੜੇ ਗੈਂਗਸਟਰ ਨੇ ਜਾਂ ਤੁਹਾਡੇ ਚਿੱਟਾ ਵੇਚਣ ਵਾਲੇ ਜਾਂ ਨਸ਼ਾ ਵੇਚਣ ਵਾਲੇ, ਉਹ ਅੱਜ ਜੇਲ੍ਹਾਂ ਦੇ ਵਿੱਚ ਨੇ।
ਯੁਮਰੀ ਪੰਜਾਬ ਦੇ ਵਿੱਚ ਤਿੰਨ ਹਲਕਿਆਂ 'ਚੋਂ ਆਮ ਆਦਮੀ ਪਾਰਟੀ ਨੇ ਮਾਰੀ ਬਾਜੀ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਜਸ਼ਨ ਦਾ ਮਾਹੌਲ ਜਿਹੜਾ ਕੀ ਹੈ ਇਸ ਟਾਈਮ ਇਸ ਟਾਈਮ ਜਸ਼ਨ ਦਾ ਮਾਹੌਲ ਜਿਹੜਾ ਕੀ ਹੈ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਕੀ ਹੈ ਛਾਇਆ ਹੋਇਆ ਹੈ ਤੇ ਢੋਲ ਵਗੈਰਾ ਵੀ ਜਿਹੜੇ ਵਜਾਏ ਜਾ ਰਹੇ ਆ। ਹੋਰ ਵੀ ਗੱਲਬਾਤ ਕਰਦੇ ਹਾਂ।
ਚੁਣਾਵ 'ਚ ਸੀਟਾਂ ਜਿੱਤੀਆਂ ਨੇ, ਕਿਵੇਂ ਦੇਖਦੇ ਹੋ?
ਦੇਖੋ, ਇਹ ਆਮ ਆਦਮੀ ਪਾਰਟੀ ਦੇ ਭਰੋਸਾ ਵਾ ਜਿਹੜਾ Punjab ਦੇ ਲੋਕਾਂ ਨੇ ਸਾਢੇ ਤਿੰਨ ਕਰੋੜ ਲੋਕਾਂ ਦਾ ਜੋ ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਨੇ ਭਰੋਸਾ ਜਤਾਇਆ ਸੀ, ਉਹਨੂੰ ਅੱਜ ਮਜ਼ਬੂਤੀ ਮਿਲੀ ਆ। ਚਾਰਾਂ ਚੋਂ ਤਿੰਨ ਸੀਟਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਜਿੱਤੀ ਆ। ਲੋਕਾਂ ਨੂੰ ਇਸ ਗੱਲ ਦਾ ਵੀ ਵਿਸ਼ਵਾਸ ਆ ਵੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਡਾਕਟਰ ਸੰਦੀਪ ਪਾਠਕ ਜੋ ਕਹਿੰਦੇ ਆ ਉਹ ਕਰਦੇ ਆ। ਇਹ ਆਮ ਆਦਮੀ ਪਾਰਟੀ ਦਾ ਭਰੋਸਾ ਲੋਕਾਂ।
ਜੇ ਗੱਲ ਕਰੀਏ ਰਾਜਾ ਵੜਿੰਗ ਦੀ, ਉਹ ਲੁਧਿਆਣੇ ਤੋਂ ਸਾਂਸਦ, ਅੱਜ ਅੰਮ੍ਰਿਤਾ ਵੜਿੰਗ ਹਾਰ ਗਏ ਆ ਉੱਥੋਂ ਦੀ ਗਿੱਦੜਬਾਹੇ ਤੋਂ।
ਦੇਖੋ, ਜਿੱਤ ਹਾਰ ਇੱਕ ਲੋਕਤੰਤਰ ਦਾ ਹਿੱਸਾ ਵਾ।
ਜੀ।
ਰਾਜਾ ਵੜਿੰਗ ਹੋਵੇ ਚਾਹੇ ਕੋਈ ਹੋਵੇ, ਲੋਕਤੰਤਰ ਦਾ ਹਿੱਸਾ ਵਾ। ਇਸੇ ਕਰਕੇ ਤਾਂ ਸਾਡਾ ਦੇਸ਼ ਦਾ ਜਿਹੜਾ ਲੋਕਤੰਤਰ ਆ ਉਹ ਮਜ਼ਬੂਤ।
ਇਹਦਾ ਅਸਰ ਕਿਤੇ ਨਾ ਕਿਤੇ ਨਿਗਮ ਚੁਣਾਵ ਤੇ ਵੀ ਦਿਖੂਗਾ।
ਦੇਖੋ,
Punjab ਦੇ ਪ੍ਰਧਾਨ ਦੀ ਘਰ ਵਾਲੀ ਹਾਰੀ ਹੈ।
ਪਹਿਲਾਂ ਪਹਿਲੀ ਗੱਲ ਇਹ ਆ ਵੀ ਨਗਰ ਨਿਗਮ ਦੇ ਚੁਣਾਵ ਵੀ ਕੰਮਾਂ ਤੇ ਜਿੱਤੇ ਜਾਣੇ ਆ ਤੇ ਇਹ ਵੀ ਕੰਮਾਂ ਦੇ ਆਧਾਰ ਤੇ ਜਿੱਤੇ ਗਏ ਆ। ਹੁਣ ਲੋਕਾਂ ਨੇ ਕੰਮ ਦੇਖਣਾ, ਚੰਮ ਨਹੀਂ ਦੇਖਣਾ।
ਨਹੀਂ, ਜੇ ਰਾਜਾ ਵੜਿੰਗ ਦੀ ਵਾਈਫ ਹਾਰੀ ਹੈ, ਪਹਿਲੇ ਰਾਜਾ ਵੜਿੰਗ ਉੱਥੋਂ ਜਿਹੜੇ ਐਮਐਲਏ ਸੀਗੇ, ਲੱਗਦਾ ਕਿਤੇ ਨਾ ਕਿਤੇ ਉਹਨਾਂ ਦਾ ਕੋਈ ਕੰਮ ਐਦਾਂ ਦਾ ਕੋਈ ਨਾਰਾਜ਼ਗੀ ਹੋਣੀ ਲੋਕਾਂ ਦੇ, ਉਹਨਾਂ ਦੀ ਘਰ ਵਾਲੀ ਨੂੰ ਹਾਰ ਦਾ ਮੂੰਹ ਦੇਖਣਾ।
ਦੇਖੋ, ਲੋਕਤੰਤਰ ਆ, ਉਹ ਸਾਡੀ ਭੈਣ ਆ, ਅਸੀਂ ਮੈਂ ਇਸ ਗੱਲ ਲਈ ਨਹੀਂ, ਉਹ ਲੋਕਤੰਤਰ ਦੇ ਵਿੱਚ ਲੋਕਾਂ ਨੂੰ ਜੋ ਫਤਵਾ ਠੀਕ ਲੱਗਦਾ ਉਹੀ ਫਤਵਾ ਲੋਕ ਦਿੰਦੇ ਆ। ਅੱਜ ਕੱਲ੍ਹ ਲੋਕਾਂ ਨੇ ਨਿਸ਼ਾਨ ਨਹੀਂ ਦੇਖਣਾ, ਲੋਕਾਂ ਨੇ ਕੰਮ ਦੇਖਣਾ ਵਾ। ਉੱਥੇ ਕੋਈ ਕੰਮ ਦੀ ਕਮੀ ਹੋਊਗੀ, ਲੋਕਾਂ ਨੇ ਫਤਵਾ ਦੇਤਾ।
ਧੰਨਵਾਦ।
ਤੋ ਬਿਲਕੁਲ ਗੱਲਬਾਤ ਕਰਦੇ ਦੌਰਾਨ ਉਹਨਾਂ ਨੇ ਕਿਹਾ ਕਿ ਅ, ਜਿਹੜੇ ਹਾਰੇ ਨੇ, ਹਾਰ ਜਿੱਤ ਤਾਂ ਜਿਹੜੀ ਕੀ ਹੈ ਚਲਦੀ ਜਾਂਦੀ ਹੈ। ਜਸ਼ਨ ਅ, ਖੁਸ਼ੀ ਦਾ ਮਾਹੌਲ ਦੇਖ ਸਕਦੇ ਹੋ ਤੁਸੀਂ, ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਤੇ ਅਸ਼ੋਕ ਪ੍ਰਾਸ਼ਰ ਪੱਪੀ ਵੱਲੋਂ ਜਿਹੜਾ ਕੀ ਹੈ ਮਠਾਈਆਂ ਜਿਹੜੀ ਕੀ ਹੈ ਵੰਡੀ ਜਾ ਰਹੀਆਂ ਨੇ ਤੇ ਅ, ਤਸਵੀਰਾਂ ਤੇ ਸਾਫ਼ ਸਪਸ਼ਟ ਤੁਸੀਂ ਦੇਖ ਸਕਦੇ ਹੋ ਕਿ ਅ, ਖੁਸ਼ੀ ਦਾ ਮਾਹੌਲ ਜਿਹੜਾ ਕੀ ਹੈ ਛਾਇਆ ਹੋਇਆ ਹੈ। ਹਾਲਾਂਕਿ ਆਮ ਆਮ ਆਦਮੀ ਪਾਰਟੀ ਦੇ ਵਿੱਚ ਕਾਫੀ ਉਤਸ਼ਾਹ ਹੈ। ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਜਿੱਤ ਹੋਈ ਹੈ ਤਿੰਨ ਤਿੰਨ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੀ?
ਬਹੁਤ ਵਧੀਆ ਰੁਝਾਨ ਨੇ ਜੀ, ਬਹੁਤ ਵਧੀਆ ਆਮ ਆਦਮੀ ਪਾਰਟੀ ਨੇ ਕੀਤਾ। ਇਹ ਸਭ ਆਮ ਆਦਮੀ ਦੇ ਪਾਰਟੀ ਦੇ ਵਰਕਰਾਂ ਦਾ ਔਰ ਲੋਕਾਂ ਦਾ ਉਤਸ਼ਾਹ ਹੈ, ਜਿਹੜਾ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਉਤਸ਼ਾਹ ਹੈ, ਜਿਹੜੇ ਕੰਮ ਕਰ ਰਹੀ ਹੈ ਉਹ ਅੱਗੋਂ ਹੋਰ ਕਰੇਗੀ ਇਸੇ ਤੇ ਇਹੀ ਰੁਝਾਨ ਤੁਹਾਨੂੰ ਆਉਣ ਵਾਲੇ ਇਲੈਕਸ਼ਨਾਂ 'ਚ ਵੀ ਦਿਸੇਗਾ।
ਸਰ, ਲੱਗਦਾ ਨਹੀਂ ਕਿਤੇ ਨਾ ਕਿਤੇ ਵਿਰੋਧੀ ਪਾਰਟੀ ਕਹਿ ਰਹੀ ਸੀਗੀ ਕਿ ਆਮ ਆਦਮੀ ਪਾਰਟੀ ਦੇ ਕੰਮ ਨਹੀਂ ਹੋ ਰਹੇ ਆ ਇੱਦਾਂ, ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਕਾਰਪੋਰੇਸ਼ਨ ਨੂੰ ਕਿੱਦਾਂ ਦੇਖਦੇ ਹੋ?
ਇਹ ਵਿਰੋਧੀਆਂ ਨੂੰ ਜਵਾਬ ਮਿਲ ਗਿਆ ਵੀ ਕੰਮ ਹੋ ਰਹੇ ਕਿ ਨਹੀਂ। ਜੇ ਕੰਮ ਹੋ ਰਹੇ ਤੇ ਲੋਕਾਂ ਨੇ ਵੋਟ ਪਾਈ, ਫਤਵਾ ਦਿੱਤਾ ਤੇ ਕਾਰਪੋਰੇਸ਼ਨ ਦਾ ਵੀ ਤੁਹਾਡੇ ਸਾਹਮਣੇ ਉਹ ਕੰਮਾਂ ਨੂੰ ਮਿਲਣਾ, ਕਿਸੇ ਦੀਆਂ ਸ਼ਕਲਾਂ ਵੇਖ ਕੇ ਜਾਂ ਐਮਐਲਏ ਸਾਹਿਬ ਨੇ ਦੱਸਿਆ ਵੀ ਨਿਸ਼ਾਨ ਵੇਖ ਕੇ ਨਹੀਂ, ਹੁਣ ਕੰਮ ਵੇਖ ਕੇ ਮਿਲਣਾ। ਘਰੇ ਬੈਠ ਕੇ ਨਹੀਂ ਕੁਛ ਹੋਣਾ, ਕੰਮ ਕਰਕੇ ਜਿਹੜਾ ਕੰਮ ਕਰੇਗਾ ਉਹਨੂੰ ਵੋਟ ਪੈਣੀ ਹੈ। ਕੋਈ ਵੀ ਪਾਰਟੀ ਉਹ ਕੰਮ ਕਰੇਗਾ ਉਹਨੂੰ ਵੋਟ ਪਏਗੀ, ਇਹ ਉਹਦਾ ਹੀ ਫਤਵਾ।
ਸੋ ਬਿਲਕੁਲ ਗੱਲਬਾਤ ਹੋ ਰਹੀ। ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਵਰਕਰ ਬੜਾ ਉਤਸ਼ਾਹ ਹੈ ਤਿੰਨ ਹਲਕਿਆਂ ਦੀ ਸੀਟ?
ਆ ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਲੋਕਾਂ ਨੇ ਕੰਮਾਂ ਨੂੰ ਵੋਟ ਪਾਈ ਹੈ, ਹੈਨਾ? ਜਿਹੜੇ ਕੰਮ ਨੂੰ ਕਹਿੰਦੇ ਵੀ ਦੇਖੋ ਆਮ ਲੋਕਾਂ ਦਾ ਕੰਮ ਹੋ ਰਿਹਾ। ਜੇ ਸੀਐਮ ਸਾਹਿਬ ਜੇ ਕੋਈ ਸਪੀਚ ਦਿੰਦੇ ਆ ਤੇ ਉਹਦੇ ਵਿੱਚ ਉਹ ਇਹ ਗੱਲ ਕਹਿੰਦੇ ਆ ਕਿ ਮੈਂ ਲਿਸਟ ਵੇਖਦਾ, ਲਿਸਟ ਦੇ ਵਿੱਚੋਂ ਉਹ ਮੈਂ ਨੰਬਰ ਕੱਢ ਕੇ ਫੋਨ ਕਰਦਾ ਕਿ ਤੁਸੀਂ ਅੱਜ ਤਹਿਸੀਲ ਗਏ ਸੀ, ਤੁਹਾਡਾ ਕੰਮ ਹੋਇਆ ਕਿ ਨਹੀਂ ਹੋਇਆ। ਮੈਂ ਤਾਂ ਸਮਝਦਾ ਵੀ ਇੰਨਾ ਜ਼ਮੀਨੀ ਲੈਵਲ ਤੇ ਜਿਹੜਾ ਕੰਮ ਹੈ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਉਹ ਕਰ ਰਹੀ ਹੈ, ਇਸ ਕੰਮ ਨੂੰ ਜਿਹੜੀ ਅੱਜ ਵੋਟ ਹੈ। ਔਰ ਇੱਕ ਗੱਲ ਸਭ ਤੋਂ ਵੱਡੀ ਇਹ ਵੀ ਹੈ ਕਿ ਮੈਨੂੰ ਇੱਕ ਬਾਣੀ ਦੀ ਪੰਕਤੀ ਯਾਦ ਆਈ, ਕਹਿੰਦੇ ਹਰ ਜੀਉ ਹੰਕਾਰ ਨਾ ਭਾਵੈ, ਕਿ ਜਿਹੜਾ ਅੱਜ ਸੁੱਖੀ ਰੰਧਾਵੇ ਵਰਗੇ ਜਿਹੜੇ ਆ ਤੇ ਰਾਜੇ ਵੜਿੰਗ ਵਰਗੇ ਆ, ਉਹਨਾਂ ਦਾ ਜਿਹੜਾ ਹੰਕਾਰ ਹੈ ਅੱਜ ਪਰਮਾਤਮਾ ਨੇ ਜਿਹੜਾ ਤੋੜ ਦਿੱਤਾ। ਜਿਹੜੇ ਜਿੱਤ ਦਾ ਜਿਹੜਾ ਸੀ ਉਹ ਲਈ ਬੈਠੇ ਸੀ ਕਿ ਇਸ ਜਿੱਤ ਸਾਡੇ ਕੋਲ ਹੈ ਜੀ, ਬਸ ਅਸੀਂ ਢੋਲ ਵਜਾਉਣੇ ਨੇ, ਪਰ ਉਹਨਾਂ ਦਾ ਹੰਕਾਰ ਜਿਹੜਾ ਅੱਜ ਟੁੱਟ ਗਿਆ। ਅੱਜ ਕੰਮ ਨੂੰ ਜਿਹੜੀ ਵੋਟ ਹੈ, ਤੁਸੀਂ ਦੇਖ ਸਕਦੇ ਹੋ ਕਿ ਅੱਜ ਕੰਮ ਦੀ ਵੋਟ ਜਿਹੜੀ ਹੈ ਬੁਲੰਦੀਆਂ ਤੇ ਹੈ।
Ludhiana ਤੋਂ ਐਮਪੀ ਰਹੇ ਨੇ, ਐਮਪੀ ਹੈਗੇ ਨੇ ਰਾਜਾ ਵੜਿੰਗ ਜੀ, ਲੱਗਦਾ ਨਹੀਂ ਉਹਨਾਂ ਦੀ ਪਤੀ ਅ, ਪਤਨੀ ਦੀ ਹਾਰ ਜਿਹੜੀ ਕੀ ਹੋਈ ਹੈ, ਕਿਸ ਤਰ੍ਹਾਂ ਦੇਖਦੇ ਹੋ ਉਸ ਚੀਜ਼ ਨੂੰ?
ਦੇਖੋ, ਆ ਇੱਥੇ ਹੁਣੇ ਭਾਈ ਸਾਹਿਬ ਖੜੇ ਸੀ ਇੱਕ, ਉਹ ਕਹਿ ਰਹੇ ਨੇ ਕਿ ਅਸੀਂ ਪੋਸਟਰ ਲਾਣੇ ਨੇ ਗੁੰਮਸ਼ੁਦਾ ਕੀ ਤਲਾਸ਼, ਠੀਕ ਹੈ, ਵੀ ਰਾਜਾ ਵੜਿੰਗ ਕਿੱਥੇ ਨੇ ਹੁਣ? ਤੁਸੀਂ ਮੈਂ ਇਹ ਦੇਖੋ ਕਿ ਜਿਹੜੇ ਲੁਧਿਆਣੇ ਦੇ ਸਾਡੇ ਲੋਕ ਨੇ, ਮੈਂ ਸਮਝਦਾ ਕਿ ਦੇਖੋ ਜਿਨ੍ਹਾਂ ਨੂੰ ਲੋਕਾਂ ਨੇ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਨੂੰ ਹਰਾ ਦਿੱਤਾ, ਉਹਨਾਂ ਦੇ ਘਰ ਦੇ ਵਿੱਚ ਨਕਾਰ ਦਿੱਤਾ। ਆਪਾਂ ਚਲੋ ਇੱਕ ਗਲਤੀ ਕਰ ਲਈ, ਹੁਣ ਕਿੱਥੇ ਰਾਜਾ ਵੜਿੰਗ? ਸਾਨੂੰ ਤਾਂ ਨਜ਼ਰ ਨਹੀਂ ਆ ਰਿਹਾ। ਦੱਸੋ ਕਿੱਥੇ ਆ ਰਾਜਾ ਵੜਿੰਗ? ਨਾ ਹੀ ਉਹਨੇ ਨਜ਼ਰ ਆਣਾ। ਸੋ ਇਹ ਉਹਨਾਂ ਦੀ ਹਾਰ ਹੋਣੀ ਹੋਣੀ ਸੀ। ਜਿਹੜਾ ਹੰਕਾਰ ਸੀ, ਜਿੱਦਾਂ ਉਹ ਹੰਕਾਰ ਦੇ ਵਿੱਚ ਬੋਲਦੇ ਨੇ, ਉਹਨਾਂ ਦੇ ਹੰਕਾਰ ਨੇ ਅੱਜ ਜਿਹੜਾ ਉਹਨਾਂ ਨੂੰ ਉਹਦਾ ਫਲ ਜਿਹੜਾ ਮਿਲ ਗਿਆ।
ਤਾਂ ਬਿਲਕੁਲ ਹੋਰ ਵੀ ਲੱਗਾ। ਸਰ, ਕੀ ਨਾਮ ਹੈ ਤੁਹਾਡਾ?
ਠੀਕ ਹੈ, ਵਿਜੇ ਗਾਬਾ ਜੀ।
ਅ, ਵਿਜੇ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਅ, ਤਿੰਨ ਸੀਟਾਂ ਤੋਂ ਹਲਕੇ ਤੋਂ ਜਿੱਤੀ ਹੈ, ਹੌਟ ਸੀਟ ਸੀਗੀ ਹੈ?
Punjab ਦੇ ਵਿੱਚ ਜਿਹੜੀ ਹੈ ਜਿਮਨੀ ਚੋਣਾਂ ਸੀ ਚਾਰ ਸੀਟਾਂ ਤੇ, ਉੱਥੇ ਆਮ ਆਦਮੀ ਪਾਰਟੀ ਉਹਨਾਂ ਨੇ ਤਿੰਨ ਸੀਟਾਂ ਜਿੱਤ ਹਾਜ਼ਰ ਕੀਤੀ ਹੈ ਔਰ ਜਿੱਤੀਆਂ ਨੇ ਔਰ ਬਹੁਤ ਵੋਟਾਂ ਤੇ ਜਿੱਤੀਆਂ ਨੇ। ਇਹ ਵੋਟਾਂ ਜਿਹੜੀਆਂ ਜਿੱਤਣ ਦਾ ਇਹ ਕਾਰਨ ਹੈ ਪਬਲਿਕ ਨੂੰ ਪਿਆਰ। ਪਬਲਿਕ ਅੱਜ ਕੰਮ ਮੰਗਦੀ ਹੈ, ਕੰਮ ਦੇਖਦੀ ਹੈ। ਜੋ ਇਹਨਾਂ ਨੇ ਆਪਣਾ ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ, ਇਹਨਾਂ ਦੇ ਬੋਸ ਸਾਡੇ ਮਾਨ ਸਾਹਿਬ, ਜੋ ਇਹਨਾਂ ਨੇ ਇੱਥੇ Punjab ਦੇ ਵਿੱਚ ਵਰਕਿੰਗ ਕਰਕੇ ਦਿਖਾ ਦਿੱਤੀ ਹੈ ਔਰ ਆਮ ਆਦਮੀ ਪਾਰਟੀ ਨੇ ਆਮ ਬੰਦਿਆਂ ਨੂੰ ਜੋ ਸਹੂਲਤਾਂ ਦਿੱਤੀਆਂ ਨੇ, ਜਿਵੇਂ ਕਿ ਬਿਜਲੀ ਹੈ, ਸਿੱਖਿਆ ਹੈ ਔਰ ਹੋਰ ਇਹਨਾਂ ਨੇ ਜਿੰਨੀਆਂ ਵੀ ਮੂਲਭੂਤ ਸੁਵਿਧਾ ਸੀਗਾ ਉਹ ਦਿੱਤੀਆਂ ਨੇ, ਲੋਕਾਂ ਨੇ ਉਹਦਾ ਫਤਵਾ ਦਿੱਤਾ ਤੇ ਅੱਜ Punjab ਦੇ ਵਿੱਚ ਤਿੰਨ ਸੀਟਾਂ ਨੂੰ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਬੜੀ ਵੱਡੀ ਇਹ ਜਿੱਤ ਦਿੱਤੀ ਹੈ।
ਹਾਲੀ ਵਿਰੋਧੀਆਂ ਦੇ ਵੱਲੋਂ ਬੜੇ ਆਰੋਪ ਲਗਾਏ ਜਾਂਦੇ, ਨਸ਼ਾ, ਚਿੱਟਾ ਵਗੈਰਾ, ਬਦਮਾਸ਼ੀ ਬੜੀ ਵੱਧ ਗਈ ਹੈ ਜਦ ਦੀ ਸਰਕਾਰ ਆਈ ਹੈ।
ਉਹ ਉਹ ਤਾਂ ਕਹੇਗੀ, ਵਿਰੋਧੀ ਪਾਰਟੀ ਤਾਂ ਹਮੇਸ਼ਾ ਇਹੀ ਕਹਿੰਦੀ ਹੈ ਕਿ ਚਿੱਟਾ ਤੇ ਇਹ ਮੈਨੂੰ ਇਹ ਦੱਸਿਆ ਜਾਏ, ਇਹ ਚਾਲੂ ਕਿੰਦਾ ਕਿੱਥੋਂ ਹੋਇਆ ਸੀ? ਇਹ ਅੱਜ ਦਾ ਚਾਲੂ ਹੋਇਆ, ਚਾਲੂ ਤਾਂ ਇਹਨਾਂ ਨੇ ਹੀ ਕੀਤੇ ਨਾ। ਅੱਜ ਹੁਣ ਇਹਨਾਂ ਨੂੰ ਪ੍ਰੋਬਲਮ ਕਿਉਂ ਆ ਰਹੀ ਹੈ? ਇਹਨਾਂ ਦੇ ਸਾਰੇ ਸਿਸਟਮ ਬਣਾਏ ਸੀ। ਅੱਜ ਇਹ ਸਭ ਆਮ ਆਦਮੀ ਪਾਰਟੀ ਦੇ ਜਿਹੜੇ ਬੰਦੇ ਨੇ, ਉਹਨਾਂ ਨੇ ਕਈ ਇੱਥੇ ਦੇ ਜਿਹੜੇ ਗੈਂਗਸਟਰ ਨੇ ਜਾਂ ਤੁਹਾਡੇ ਚਿੱਟਾ ਵੇਚਣ ਵਾਲੇ ਜਾਂ ਨਸ਼ਾ ਵੇਚਣ ਵਾਲੇ, ਉਹ ਅੱਜ ਜੇਲ੍ਹਾਂ ਦੇ ਵਿੱਚ ਨੇ। ਇਹ ਇਹਦਾ ਹੀ ਫਤਵਾ ਹੈ ਨਾ ਕਿ ਅੱਜ ਇਹਨਾਂ ਨੇ ਜੋ ਸ਼ਾਂਤੀ ਜੇ ਹੁੰਦੀ ਕਾਂਗਰਸ ਸਰਕਾਰ ਤੇ ਅੱਜ ਇੱਥੇ ਘਰ ਘਰ ਦੇ ਵਿੱਚ ਨਸ਼ਾ ਵਿਕਣਾ।
ਜਿੱਤ ਅ, ਜਿੱਤ ਕੈਂਡੀਡੇਟ ਦੀ ਮੰਨਦੇ ਹੋ ਜਾਂ ਪਾਰਟੀ ਦੀ ਮੰਨਦੇ ਹੋ?
ਦੋਨਾਂ ਦੀ। ਕੈਂਡੀਡੇਟ ਨੇ ਮਿਹਨਤ ਕੀਤੀ, ਪਾਰਟੀ ਨੇ ਅੱਛੇ ਕੰਮ ਕੀਤੇ, ਸਾਡੇ ਮਾਨ ਸਾਹਿਬ ਨੇ ਅੱਛੇ ਕੰਮ ਕੀਤੇ ਔਰ ਵਰਕਰਾਂ ਨੂੰ ਜਿਹੜਾ ਜਿਹੜੇ ਸਾਡੇ ਐਮ ਐਲ ਏ ਜਿੱਤੇ ਨੇ, ਜਿਹੜੇ ਵਰਕਰ ਨੇ ਜਾਂ ਪਬਲਿਕ ਹੈ, ਉਹਨਾਂ ਨੂੰ ਬੜਾ ਵਿਸ਼ਵਾਸ ਸੀ ਉਹਨਾਂ ਤੇ ਕਿ ਇਹ ਆਮ ਆਦਮੀ ਪਾਰਟੀ ਜਾ ਕੇ ਆਪਣਾ ਕੰਮ ਕਰਨਗੇ ਤੇ ਸਾਨੂੰ ਹੋਰ ਜਿਹੜੀਆਂ ਕੋਈ ਪ੍ਰੋਬਲਮਾਂ ਨੇ ਉਹ ਹੱਲ ਕਰਨਗੇ।
ਸੋ ਬਿਲਕੁਲ ਪਾ- ਵਰਕਰਾਂ ਦੇ ਵਿੱਚ ਉਤਸ਼ਾਹ ਵੀ ਜਿਹੜਾ ਕੀ ਹੈ ਕਾਫੀ ਅ, ਦਿਖਾਈ ਦੇ ਰਿਹਾ ਹੈ, ਉਤਸ਼ਾਹ ਹੈ ਕਾਫੀ ਜਿਹੜਾ ਕੀ ਹੈ ਤਿੰਨ ਹਲਕਿਆਂ ਦੇ ਵਿੱਚੋਂ ਜਿਹੜੀ ਕੀ ਹੈ ਅ, ਆਮ ਆਦਮੀ ਪਾਰਟੀ ਦੇ ਜਿਹੜੇ ਕਿ ਕੈਂਡੀਡੇਟ ਸੀਗੇ, ਉਹ ਉਹਨਾਂ ਨੇ ਬਾਜੀ ਮਾਰੀ ਹੈ ਤੇ ਤਸਵੀਰਾਂ ਨੇ ਦੇਖ ਸਕਦੇ ਹੋ ਤੁਸੀਂ। ਹਾਲਾਂਕਿ ਅਸ਼ੋਕ ਪ੍ਰਾਸ਼ਰ ਪੱਪੀ ਜਿਹੜੇ ਕਿ ਸੈਂਟਰ Ludhiana ਤੋਂ ਨੇ ਐਮਐਲਏ ਨੇ ਤੇ ਉਹਨਾਂ ਦੇ ਵੱਲੋਂ ਜਿਹੜੇ ਕਿ ਅੱਜ ਮਠਾਈਆਂ ਵੀ ਕਾਫੀ ਜਿਹੜੀਆਂ ਵੰਡੀ ਗਈਆਂ ਹੈ। ਬਿਲਕੁਲ ਤਸਵੀਰਾਂ 'ਚ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਜਿਹੜੇ ਕੀ ਹੈ ਅ, ਆਮ ਆਦਮੀ ਸ- ਅ, ਪਾਰਟੀ ਨੇ ਜਿਹੜੀ ਕੀ ਹੈ ਬਾਜੀ ਮਾਰੀ ਹੈ ਤਿੰਨ ਹਲਕਿਆਂ ਦੇ ਵਿੱਚੋਂ। ਅ, ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਕਿਸ ਤਰ੍ਹਾਂ ਜਿਹੜੀ ਕੀ ਹੈ ਉਤਸ਼ਾਹ ਹੈ ਆਮ ਆਦਮੀ ਪਾਰਟੀ ਵਰਕਰਾਂ ਦੇ ਵਿੱਚ ਤੇ ਐਮਐਲਏ ਐਮਐਲਏ ਅਸ਼ੋਕ ਪ੍ਰਾਸ਼ਰ ਪੱਪੀ ਜਿਹੜੇ ਕੀ ਹੈ ਮਠਾਈਆਂ ਜਿਹੜੀ ਕੀ ਹੈ ਲੋਕਾਂ ਨੂੰ ਵੰਡਦੇ ਨਜ਼ਰ ਆ ਰਹੇ ਨੇ। ਨਿਸ਼ਾਨਾ ਵੀ ਸਾਧਿਆ ਹੋਇਆ ਵਿਰੋਧੀ ਪਾਰਟੀਆਂ ਤੇ ਵੀ ਤੇ ਹੁਣ ਆਉਣ ਵਾਲੇ ਸਮੇਂ ਵਿੱਚ ਜਲਦ ਪਤਾ ਚੱਲੇਗਾ। ਹੁਣ ਹੋਰ ਅਪਡੇਟ ਲਈ ਸਾਡੇ ਨਾਲ ਜੁੜੇ ਰਹੋ Ludhiana Live ਦੇ ਨਾਲ। ਸੰਜੇ ਦੇ ਨਾਲ ਯੂਮ ਰਿਪੋਰਟ, ਧੰਨਵਾਦ।